ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਬਬਲੂ ਗੋਇਲ ਜੀ, ਤੇ ਅੱਜ ਆਪਾਂ ਗੱਲ ਕਰਾਂਗੇ ਫਾਈਨੈਂਸ਼ੀਅਲੀ ਫਰੀਡਮ ਦੇ ਬਾਰੇ, ਤੇ ਇਹ ਹੁੰਦੀ ਕੀ ਚੀਜ਼ ਆ ਫਾਈਨੈਂਸ਼ੀਅਲੀ ਫਰੀਡਮ, ਤੇ ਆਪਾਂ ਨੂੰ ਇਹ ਮਿਲਦੀ ਕਿਵੇਂ ਆ, ਤੇ ਆਪਾਂ ਇਹਦੇ ਤੱਕ ਪਹੁੰਚਣਾ ਕਿਵੇਂ ਆ। ਤੇ ਇਹਦੇ ਲਈ ਦੋਸਤੋ ਆਪਾਂ ਨੂੰ ਥੋੜ੍ਹਾ ਜਿਹਾ smart work ਕਰਨਾ ਪੈਂਦਾ। ਜਿਵੇਂ ਕਿ ਹੁਣ ਆਪਾਂ ਕੋਈ ਮਿਹਨਤ ਕਰਦੇ ਹਾਂ, ਤਾਂ ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਜਿਵੇਂ ਹੁਣ ਕੀ ਮਿਹਨਤ ਕਰ ਰਹੇ ਹਾਂ, ਆਪਾਂ ਆਪਾਂ ਇੰਨਾ ਪੈਸਾ ਇਕੱਠਾ ਕੀਤਾ ਅਤੇ ਚਾਰ ਪੰਜ ਲੱਖ ਰੁਪਈਆ ਆਪਾਂ ਇਕੱਠਾ ਕੀਤਾ, ਅਤੇ ਆਪਾਂ ਹੁਣ ਆਪਾਂ ਨੂੰ ਮੰਨ ਲਓ ਕੋਈ ਹੋਸਪਿਟਲਾਈਜ਼ ਹੋਣਾ ਪੈ ਜਾਵੇ, ਤਾਂ ਆਪਣਾ ਪੈਸਾ ਸਾਰਾ ਉੱਥੇ, ਸੇਵਿੰਗ ਆਪਣੀ ਸਾਰੀ ਉੱਥੇ ਚਲੀ ਜਾਂਦੀ ਆ। ਉਹਦੇ ਲਈ ਕੀ ਹੁੰਦਾ, ਇਹਦੇ ਵਿੱਚ smart work ਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਣਾ ਇਨਸ਼ੋਰ ਲੈਣਾ ਕਰ ਇਨਸ਼ੋਰ ਕਰਨਾ ਚਾਹੀਦਾ ਵਾ। ਉਹਦੇ ਲਈ ਬਹੁਤ ਸਾਰੀਆਂ ਕੰਪਨੀਆਂ ਹੁੰਦੀਆਂ ਨੇ, ਅਤੇ ਮੈਂ ਕਹੂੰਗਾ ਕਿ ਆਪਾਂ ਪ੍ਰਾਈਵੇਟ ਕੋਈ ਕੰਪਨੀ ਲਈਏ ਜਿਹਦੇ ਵਿੱਚ ਆਪਾਂ ਨੂੰ ਕੋਈ ਵਧੀਆ ਦੇਖ ਕੇ ਆਪਾਂ ਨੂੰ ਪੈਕੇਜ ਲੈਣਾ ਚਾਹੀਦਾ ਵਾ। ਘੱਟ ਤੋਂ ਘੱਟ ਪੰਜ ਕੁ ਲੱਖ ਦਾ ਤਾਂ ਆਪਾਂ ਨੂੰ ਪੈਕੇਜ ਲੈਣਾ ਜ਼ਰੂਰ ਚਾਹੀਦਾ। ਅਤੇ ਮੈਂ ਹਮੇਸ਼ਾ ਇਹ ਕੰਟੀਨਿਊ ਕਰਦਾ, ਅਤੇ ਮੈਂ ਕੋਈ ਕਦੇ ਕਲੇਮ ਵੀ ਨਹੀਂ ਲਿਆ ਅੱਜ ਤੱਕ, ਅਤੇ ਮੇਰਾ ਹਮੇਸ਼ਾ ਕੰਟੀਨਿਊ ਚੱਲੀ ਵੀ ਜਾਂਦਾ ਉਹ। ਮੇਰਾ ਕੋਲ ਸਟਾਰ ਹੈਲਥ ਦਾ ਤੁਸੀਂ ਕੋਈ ਵੀ ਲੈ ਸਕਦੇ ਹੋ, ਮੈਕਸ ਬੂਪਾ, ਸਟਾਰ ਹੈਲਥ, ਅਤੇ ਬਹੁਤ ਸਾਰੇ ਆਉਂਦੇ ਨੇਗੇ ਆਪਾਂ। ਅਤੇ ਇਹ ਆਪਾਂ ਇਨਸ਼ੋਰ ਲੈਣਾ ਕਿੱਥੋਂ ਆ? ਇਹ ਇਨਸ਼ੋਰ ਆਪਾਂ ਏਜੰਟ ਦੇ ਥਰੂ ਹੀ ਲਈਏ ਤਾਂ ਜ਼ਿਆਦਾ ਬੈਟਰ ਆ। ਜੇ ਆਪਾਂ ਖੁਦ ਨੈੱਟ ਤੋਂ ਦੇਖ ਕੇ ਲੈਂਦੇ ਹਾਂ, ਤਾਂ ਫਿਰ ਆਪਾਂ ਨੂੰ ਉਹਨਾਂ ਨੂੰ ਲੈਣ ਫੜਨ ਦੀ ਜ਼ਿੰਮੇਵਾਰੀ ਬਹੁਤ ਔਖੀ ਹੋ ਜਾਂਦੀ ਹੈ, ਕਿੱਥੇ ਜਾਵਾਂਗੇ ਆਪਾਂ ਉਹਨੂੰ ਕਿੱਥੇ ਲੱਭਾਂਗੇ। ਤਾਂ ਇਹ ਆਪਣੇ ਕਿਸੇ ਏਜੰਟ ਤੋਂ, ਜਿਹਨੂੰ ਤੁਸੀਂ ਜਾਣਦੇ ਹੋ, ਉਹਦੇ ਥਰੂ ਹੀ ਕਰਨਾ ਵਾ। ਅਤੇ ਦੂਸਰੀ ਗੱਲ, ਆਪਣੇ ਹਮੇਸ਼ਾ ਜਿਹੜੀ ਕੋਈ ਸੇਵਿੰਗ ਆ ਉਹਨੂੰ ਚੰਗੇ ਤਰੀਕੇ ਨਾਲ ਰੱਖੋ। ਜਿਵੇਂ fd ਦੀ ਜਗ੍ਹਾ ਪੈਸਾ, ਸੇਵਿੰਗ ਦੀ ਜਗ੍ਹਾ fd 'ਚ, fd ਦੀ ਜਗ੍ਹਾ muchul fund 'ਚ। ਅਤੇ ਉਸ ਤੋਂ ਬਾਅਦ ਜੇ ਆਪਾਂ ਨੂੰ ਥੋੜ੍ਹੀ ਮੋਟੀ ਸਮਝ ਆਉਂਦੀ ਆ ਮਾਰਕੀਟ ਦੀ, ਤਾਂ ਆਪਾਂ share market 'ਚ ਡਾਇਰੈਕਟ ਵੀ ਇਨਵੈਸਟ ਕਰ ਸਕਦੇ ਹਾਂ ਅਤੇ ਆਪਾਂ ਆਪਣੇ ਪੈਸੇ ਨੂੰ ਵਧਾ ਸਕਦੇ ਹਾਂ। ਅਤੇ ਦੋਸਤੋ ਦੂਜੀ ਗੱਲ, ਜੇ ਆਪਾਂ ਕੋਈ ਬਿਜ਼ਨਸ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਪੈਸਾ ਆਪਣੇ ਬਿਜ਼ਨਸ 'ਚ ਹੀ ਰੱਖੋ ਅਤੇ ਬਿਜ਼ਨਸ ਨੂੰ ਹੀ ਹੋਰ ਵਧਾਓ ਅਤੇ ਆਪਣੇ ਬਿਜ਼ਨਸ ਦੇ ਵਿੱਚ ਇਨਵੈਸਟ ਕਰਦੇ ਰਹੋ। ਮੇਨ ਸਭ ਤੋਂ ਵਧੀਆ ਇਹੀ ਚੀਜ਼ ਹੁੰਦੀ ਆ, ਇਹੀ ਆਪਣਾ smart work ਆ। ਅਤੇ ਆਪਣੀ ਫੈਮਿਲੀ ਦੇ ਵਿੱਚ ਜਿੰਨੇ ਬੰਦੇ ਹੁੰਦੇ ਨੇ ਸਾਰਿਆਂ ਦਾ ਆਪਾਂ ਇਨਸ਼ੋਰ ਆਪਾਂ ਨੂੰ ਕਰਾ ਕੇ ਰੱਖਣਾ ਚਾਹੀਦਾ ਇੱਕ ਵਧੀਆ ਕੰਪਨੀ ਦਾ। ਅਤੇ ਉਹਦੇ ਲਈ ਆਪਾਂ ਨੂੰ ਸਾਰੀਆਂ ਦੇਖਣੀਆਂ ਚਾਹੀਦੀਆਂ ਨੇ ਕਿ ਕੀ ਕੀ ਇਹਦੇ ਵਿੱਚ ਪੈਕੇਜ ਨੇ, ਸਾਰਾ ਕੋਈ ਫਲੂਟਰ ਪਲਾਨ ਹੁੰਦਾ, ਕਈ ਸਾਰੇ ਪਲਾਨ ਹੁੰਦੇ ਆ, ਆਪਾਂ ਆਪਣੇ ਏਜੰਟ ਨੂੰ ਮਿਲ ਕੇ ਉਹ ਕਰ ਸਕਦੇ ਹਾਂ। Thank you ਜੀ।